ਸ਼ੀਤਲਾ ਮਾਤਾ ਦਾ ਮੱਥਾ ਬ- ਬੱਚਿਆਂ ਲਈ ਬਹੁਤ ਵਧੀਆ ਹੁੰਦਾ ਹੈਗਾ ਜੀ। ਇਹਦੇ ਵਾਸਤੇ ਬੱਚਿਆਂ ਦੀ ਬਿਮਾਰੀਆਂ ਦੂਰ ਹੁੰਦੀਆਂ ਨੇ ਜੀ।
ਮਨੋਕਾਮਨਾ ਪੂਰੀ ਹੁੰਦੀ ਤੁਹਾਡੀ?
ਮਨੋਕਾਮਨਾ ਵੀ ਪੂਰੀਆਂ ਹੁੰਦੀਆਂ ਨੇ ਜੀ।
ਮਾਤਾ ਦੀ ਤਾਂ ਜੀ, ਮਾਤਾ ਦੇ ਦਰਸ਼ਨ ਕਰਕੇ ਮਨੋਕਾਮਨਾ ਪੂਰੀ ਹੋ ਜਾਂਦੀ ਹੈ, ਇਹ 'ਚ ਤਾਂ ਕੋਈ ਸ਼ੱਕ ਦੀ ਗੱਲ ਹੀ ਨਹੀਂ ਹੈਗੀ। ਨੋ।
ਕਿਵੇਂ ਮਨਾਉਂਦੇ ਬਾਸੜੀ ਦੇ?
ਬਾਸੜੀ ਦਾ ਤਿਉਹਾਰ ਮਾਤਾ ਦਾ ਪਰਵ ਹੈ ਜੀ, ਮਾਤਾ ਦੇ ਬੱਚਿਆਂ ਦੀ ਸੁੱਖ ਸ਼ਾਂਤੀ ਲਈ ਮਨਾਇਆ ਜਾਂਦਾ ਹੈ।
ਬਸ ਮਾਤਾ ਦੇ ਆਉਂਦੇ ਹੋ, ਮਾਤਾ ਮੁਰਾਦਾਂ ਪੂਰੀਆਂ ਕਰਦੀ, ਇਸੇ ਤਰ੍ਹਾਂ ਬੁਲਾਉਂਦੇ ਰਹਿਣ।
ਹਾਂ, ਬੱਚਿਆਂ ਦੇ ਵਾਸਤੇ ਆਏ ਹੋ? ਮਨੋਕਾਮਨਾ ਪੂਰੀ
ਵੈਸੇ ਖੁਸ਼ੀ ਖੁਸ਼ੀ ਦੇ ਤੌਰ ਤੇ।
ਮਨੋਕਾਮਨਾ ਪੂਰੀ ਹੋਏਗੀ?
ਹਾਂਜੀ, ਹੋਏਗੀ, ਜ਼ਰੂਰ ਹੋਏਗੀ।
ਅ, ਸਾਰਿਆਂ ਨੂੰ ਮੇਰੇ ਵੱਲੋਂ ਜੈ ਮਾਤਾ ਦੀ। ਅ, ਅੱਜ ਮੈਂ ਇੱਥੇ ਅਗਰਵਾਲ ਧਰਮਸ਼ਾਲਾ ਦੇ ਵਿੱਚ ਖੜੀ ਹਾਂ ਤੇ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਅ, ਇੱਥੇ ਅੱਜ ਦੇ ਦਿਨ ਇੱਥੇ ਬਹੁਤ ਬੜਾ ਮੇਲਾ ਭਰਦਾ ਸ਼ੀਤਲਾ ਮਾਤਾ ਦਾ। ਇਹ ਮੈਂ ਇਹ ਇਸ ਦਾ ਮਹੱਤਵ ਇਹ ਹੈ ਕਿ ਇੱਕ ਦਿਨ ਪਹਿਲਾਂ ਅਸੀਂ ਇੱਥੇ ਬਾਸੀ ਖਾਣਾ ਬਣਾਉਂਦੇ ਹਾਂ ਤੇ ਉਹ ਖਾਣਾ ਬਣਾ ਕੇ ਮਾਤਾ ਰਾਣੀ ਨੂੰ ਅਗਲੇ ਦਿਨ ਅ, ਚ- ਅ, ਪ- ਵਰਤ ਅਗਲੇ ਦਿਨ ਮਾਤਾ ਰਾਣੀ ਨੂੰ ਇਸ ਦਾ ਪ੍ਰਸ਼ਾਦ ਲਗਵਾਇਆ ਜਾਂਦਾ। ਤੇ ਇਹ ਇਸ ਦਾ ਮਹੱਤਵ ਇਹ ਹੈ ਕਿ ਇਸ ਅ, ਬਾਸੀ ਖਾਣਾ ਦਾ ਭੋਗ ਲਗਾਉਣ ਦਾ ਮਤਲਬ ਹੈ ਕਿ ਸ਼ੀਤਲਾ ਮਾਤਾ ਆਪਣੀ ਸਾਰਿਆਂ ਦੇ ਬੱਚਿਆਂ ਦੀ ਤੰਦਰੁਸਤੀ ਬਖਸ਼ੇ, ਸਾਰਿਆਂ ਤੇ ਆਪਣੀ ਕਿਰਪਾ ਬਣਾਈ ਰੱਖੇ। ਆਓ ਤੇ ਇੱਥੇ ਆ ਕੇ ਆਪਣੀ ਮਾਤਾ ਰਾਣੀ ਦਾ ਆਸ਼ੀਰਵਾਦ ਜ਼ਰੂਰ ਪ੍ਰਾਪਤ ਕਰੋ। ਮੇਰੇ ਵੱਲੋਂ ਸਭ ਨੂੰ ਜੈ ਮਾਤਾ ਦੀ।
ਸਭ ਤੋਂ ਪਹਿਲਾਂ ਤਾਂ ਸ਼ੀਤਲਾ ਮਾਤਾ ਦਾ ਬਹੁਤ ਆਭਾਰੀ ਹਾਂ ਵੀ ਜਿਹੜੀ ਸਾਰੀ ਆਪਣੇ ਸਮਾਣੇ ਦੇ ਇਲਾਕੇ ਦੀ ਮਾਤਾ ਦੇ ਦਰਸ਼ਨ ਕਰਨ ਵਾਸਤੇ ਸਵੇਰੇ ਰਾਤ ਦਸ ਵਜੇ ਦੀਆਂ ਲਾਈਨਾਂ ਲੱਗ ਗਈਆਂ। ਬਾਰਾਂ ਵੱਜ ਕੇ ਇੱਕ ਮਿੰਟ 'ਤੇ ਅਸੀਂ ਮੰਦਿਰ ਦਾ ਗੇਟ ਖੋਲ੍ਹਿਆ ਸੀ, ਉਦੋਂ ਦੀਆਂ ਐਵੇਂ ਲਾਈਨਾਂ ਲੱਗ ਰਹੀਆਂ ਨੇ, ਕਿਉਂਕਿ ਇੱਕ ਸੀਤਲਾ ਮਾਤਾ ਐਸੀ ਮਾਤਾ ਕਿ ਆਪਣੇ ਛੋਟੇ ਛੋਟੇ ਜਿਹੜੇ ਬੱਚੇ ਨੇ ਉਹਨਾਂ ਦੀਆਂ ਸੁੱਖਾਂ ਬਾਹਰ ਆਉਂਦੀਆਂ ਨੇ। ਹੁਣ ਇੱਕ ਦਾਨਵੀਰ ਸੱਜਣ ਆਪਣੇ ਸਮਾਣੇ ਦਾ ਬਹੁਤ ਵਧੀਆ ਇੱਕ ਲੱਖ ਇੱਕ ਹਜ਼ਾਰ ਦਾ ਸੋਨੇ ਦਾ ਹਾਰ ਮਾਤਾ ਜੀ ਨੂੰ ਪਹਿਨਾ ਕੇ ਗਿਆ ਅਤੇ ਹੋਰ ਵੀ ਦਾਨੀ ਸੱਜਣਾ ਨੇ ਬਹੁਤ ਦਾਨ ਕੀਤਾ। ਪੂਰਾ ਡਿਸਿਪਲਨ ਨਾਲ ਮੱਥਾ ਟੇਕਿਆ, ਕੋਈ ਹਫੜਾ ਦਫੜੀ ਨਹੀਂ, ਕਿਉਂਕਿ ਹਰੇਕ ਦੀ ਇੱਛਾ ਪੂਰਨ ਮਾਤਾ ਸੀਤਲਾ ਮਾਤਾ ਪੂਰੀ ਕਰਦੀ ਹੈ। ਮੈਂ ਸਾਰੇ ਸ਼ਹਿਰ ਨਿਵਾਸੀਆਂ ਦਾ, ਆਪਣੀ ਕਮੇਟੀ ਵੱਲੋਂ, ਆਪਣੇ ਦਾਨਵੀਰ ਸੱਜਣਾ ਦਾ ਧੰਨਵਾਦ।